ਸਵਿਧਾਨ ਦੇ ਨਰਮਤਾ ਬਾਬਾ ਸਾਹਿਬ ਅਮੀਦਕਰ ਜਿਨ੍ਹਾਂ ਦੀ ਕਿਰਪਾ ਦੇ ਸਦਕਾ ਅੱਜ ਸਾਨੂੰ ਹਰ ਵਿਅਕਤੀ ਨੂੰ ਜਿਉਣ ਦਾ ਇਸ ਦੇਸ਼ ਦੇ ਵਿੱਚ ਹਰ ਇੱਕ ਹੱਕ ਮਿਲਿਆ ਅੱਜ ਬੜੀ ਅਫਸੋਸਜਨਕ ਘਟਨਾ ਵਾਪਰੀ ਆ ਜਮਰੇਸਰ ਸਾਹਿਬ ਵਿਖੇ ਔਰ ਮੈਂ ਸੁਣਿਆ ਕਿ ਬਹੁਤ ਸ਼ਰਮਨਾਇਕ ਘਟਨਾ ਸੀ ਉਹ ਸਾਡੇ ਵਾਸ ਸਾਰਿਆਂ ਦੇ ਵਾਸਤੇ ਠੀਕ 4 ਵਜੇ ਜਿਹੜੀ ਹੈਰੀਟੇਜ ਸਟਰੀਟ ਹੈ ਸਾਡੀ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ ਵਿਲ ਜਿੱਥੇ ਜਲਿਆਂ ਵਾਲਾ ਬਾਗ ਹੈ ਜੋ ਮੈਨੂੰ ਇਤਲਾਹ ਮਿਲੀ ਹੈ ਔਰ ਮੇਰੀ ਇਤਲਾਹ ਦੇ ਮੁਤਾਬਕ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਉੱਥੇ ਸਟੈਚੂ ਲੱਗਿਆ ਹੈ ਉੱਥੇ ਦਿਨ ਦਿਹਾੜੇ ਦੇਖ ਲਓ ਕਿੰਨੀ ਆਵਾਜ਼ਾਈ ਹੁੰਦੀ ਹੈ। ਔਰ ਪੂਰੀ ਭਰੀ ਹੁੰਦੀ ਹੈ ਸਟਰੀਟ ਤੇ ਅੱਜ ਇੱਕਤੀ ਪੌੜੀ ਲਾ ਕੇ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਤੇ ਚੜ ਗਿਆ। ਔਰ ਫੇਰ ਉਹਨੇ ਜਿਹੜੀ ਹੱਥ ਦੇ ਵਿੱਚ ਉਹ ਬੁੱਕ ਫੜੀ ਹੁੰਦੀ ਹੈ ਕਨਸਟੀਟਿਊਸ਼ਨ ਦੀ। ਸਟੈਚੂ 'ਚ ਉਹਨੂੰ ਤੇਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਨਾਲ ਹੀ ਉਹ ਹਥੌੜਾ ਫੜ ਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹਾਲਾਂਕਿ ਸਟੈਚੂ ਬਿਕੋਜ਼ ਮੈਟਲ ਦਾ ਹੁੰਦਾ ਹੈ ਇਸ ਕਰਕੇ ਕਿਸੇ ਪ੍ਰਕਾਰ ਦੀ ਉਹ ਕੋਈ ਤੋੜ ਪੰ ਤਾਂ ਨਹੀਂ ਕਰ ਸਕਿਆ ਲੇਕਿਨ ਇਹਨੇ ਚ ਫਿਰ ਲੋਕਾਂ ਨੇ ਉਹਨੂੰ ਫੜ ਲਿਆ ਤੇ ਪੁਲਿਸ ਨੇ ਫੜ ਲਿਆ ਸੋ ਕਹਿਣ ਦਾ ਮਤਲਬ ਹੈ ਕਿ ਦਿਨ ਦਿਹਾੜੇ ਹੈਰੀਟੇਜ ਸਟਰੀਟ ਤੇ ਆਂਦੇ ਨਰਮਤਾ ਦੀ ਇਸ ਤਰ੍ਹਾਂ ਸਟੈਚੂ ਤੇ ਚੜ ਕੇ ਇਸ ਤਰ੍ਹਾਂ ਦੀ ਘਨੌਣੀ ਹਰਕਤ ਕਰਨੀ ਮੈਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਗਹਿਰੀ ਕੋਈ ਸਾਜ਼ਿਸ਼ ਹੋ ਸਕਦੀ ਹੈ